ਸਾਹੀਵਾਲ ਨਸਲ। ਮੰਨਿਆ ਜਾਂਦਾ ਹੈ ਕਿ ਸਾਹੀਵਾਲ ਗਾਂ ਦਾ ਨਾਂ ਪਾਕਿਸਤਾਨ ਵਿੱਚ ਪੈਂਦੇ ਪੰਜਾਬ ਦੇ ਜ਼ਿਲ੍ਹੇ ਸਾਹੀਵਾਲ ਤੋਂ ਪਿਆ ਹੈ। ਅੱਜ ਸਾਹੀਵਾਲ ਨਸਲ ਨੂੰ ਭਾਰਤ ਅਤੇ ਪਾਕਿਸਤਾਨ ਵਿੱਚ ਗਾਵਾਂ ਦੀਆਂ ਨਸਲਾਂ ਵਿੱਚੋਂ ਮੁੱਖ ਮੰਨਿਆ ਜਾਂਦਾ ਹੈ। ਸਾਹੀਵਾਲ ਨਸਲ ਦੀਆਂ ਵਿਸ਼ੇਸ਼ਤਾਵਾਂ। ਇਸ ਦਾ ਸਰੀਰ ਭਾਰਾ, ਸਧਾਰਨ ਤੇ ਲੰਬਾ ਹੁੰਦਾ ਹੈ। ਇਸ ਦੇ ਸਿੰਗਾਂ ਅਤੇ ਮੱਥੇ ਦਾ ਆਕਾਰ ਛੋਟਾ ਹੁੰਦਾ ਹੈ। ਇਸ ਦੀਆਂ ਲੱਤਾਂ ਛੋਟੀਆਂ ਹੁੰਦੀਆਂ ਹਨ ਅਤੇ ਇਹ ਸੁਭਾਅ ਵਿੱਚ ਸੁਸਤ ਹੁੰਦੀ ਹੈ। ਇਸ ਦੀ ਖੱਲ ਚਿਕਨੀ, ਪੂਛ ਪਤਲੀ ਅਤੇ ਛੋਟੀ ਹੁੰਦੀ ਹੈ। ਇਸ ਦਾ ਰੰਗ ਆਮ ਤੌਰ 'ਤੇ ਲਾਲ, ਗੂੜ੍ਹਾ ਭੂਰਾ ਅਤੇ ਚਿੱਟੇ ਧੱਬਿਆਂ ਵਾਲਾ ਹੁੰਦਾ ਹੈ। ਨਰ ਸਾਹੀਵਾਲ ਦੀ ਪਿੱਠ 'ਤੇ ਮਾਦਾ ਸਾਹੀਵਾਲ ਦੇ ਮੁਕਾਬਲੇ ਵੱਡਾ ਕੁੱਬੜ ਹੁੰਦਾ ਹੈ। ਨਰ ਸਾਹੀਵਾਲ ਦੀ ਉਚਾਈ ਲਗਭਗ ਇੱਕ ਸੌ ਛੱਤੀ ਸੈਂਟੀਮੀਟਰ ਅਤੇ ਮਾਦਾ ਸਾਹੀਵਾਲ ਦੀ ਉਚਾਈ ਲਗਭਗ ਇੱਕ ਸੌ ਵੀਹ ਸੈਂਟੀਮੀਟਰ ਹੁੰਦੀ ਹੈ। ਨਰ ਸਾਹੀਵਾਲ ਦਾ ਭਾਰ ਲਗਭਗ ਸਾਢੇ ਚਾਰ ਸੌ ਤੋਂ ਪੰਜ ਸੌ ਕਿਲੋ ਅਤੇ ਮਾਦਾ ਸਾਹੀਵਾਲ ਦਾ ਭਾਰ ਲਗਭਗ ਤਿੰਨ ਸੌ ਤੋਂ ਚਾਰ ਸੌ ਕਿਲੋ ਤੱਕ ਹੁੰਦਾ ਹੈ। ਇਹ ਨਸਲ ਦਿਨ ਵਿੱਚ ਲਗਭਗ ਪੰਦਰਾਂ ਤੋਂ ਵੀਹ ਲੀਟਰ ਦੁੱਧ ਦਿੰਦੀ ਹੈ। ਇਹ ਆਪਣੇ ਦੁੱਧ ਕਾਲ ਵਿੱਚ ਔਸਤ ਇੱਕੀ ਸੌ ਤੋਂ ਬਾਈ ਸੌ ਸੱਤਰ ਲੀਟਰ ਦੁੱਧ ਦਿੰਦੀ ਹੈ। ਇਹ ਵਿਦੇਸ਼ੀ ਨਸਲ ਦੀਆਂ ਗਾਵਾਂ ਨਾਲੋਂ ਘੱਟ ਦੁੱਧ ਦਿੰਦੀ ਹੈ, ਪਰ ਸਾਹੀਵਾਲ ਨਸਲ ਦਾ ਖਰਚਾ ਵਿਦੇਸ਼ੀ ਨਸਲ ਦੀਆਂ ਗਾਵਾਂ ਦੇ ਮੁਕਾਬਲੇ ਕਾਫੀ ਘੱਟ ਹੁੰਦਾ ਹੈ। ਇਸ ਦੇ ਦੁੱਧ ਵਿੱਚ ਜ਼ਰੂਰੀ ਤੱਤਾਂ ਦੀ ਵਧੇਰੇ ਮਾਤਰਾ ਹੋਣ ਕਾਰਨ ਵਿਗਿਆਨੀਆਂ ਨੇ ਵੀ ਇਸ ਨੂੰ ਸਭ ਤੋਂ ਚੰਗੀ ਦੁੱਧ ਉਤਪਾਦਕ ਨਸਲ ਮੰਨਿਆ ਹੈ। ਇਸ ਦਾ ਸਰੀਰ ਪਰਜੀਵੀ ਅਤੇ ਗਰਮੀ ਪ੍ਰਤੀਰੋਧੀ ਹੁੰਦਾ ਹੈ, ਜਿਸ ਕਾਰਨ ਇਸ ਨੂੰ ਪਾਲਣ ਵਿੱਚ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਹੈ ਅਤੇ ਕਾਫੀ ਮੁਨਾਫਾ ਹੁੰਦਾ ਹੈ। ਸਾਹੀਵਾਲ ਨਸਲ ਦੀ ਘਟਦੀ ਸੰਖਿਆ ਦੇਖ ਵਿਗਿਆਨੀਆਂ ਨੇ ਵੀ ਦੇਸੀ ਗਾਵਾਂ ਨੂੰ ਪ੍ਰਜਨਨ ਕਿਰਿਆ ਦੁਆਰਾ ਸਾਹੀਵਾਲ ਵਿੱਚ ਬਦਲਣ ਲਈ ਜ਼ੋਰ ਦਿੰਦੇ ਹਨ। ਇਹਨਾਂ ਨਸਲਾਂ ਦੇ ਗੁਣਾਂ ਨੂੰ ਦੇਖਦੇ ਹੋਏ ਏਸ਼ੀਆ ਤੋਂ ਇਲਾਵਾ ਹੋਰਨਾਂ ਵਿਦੇਸ਼ੀ ਮੁਲਕਾਂ ਵਿੱਚ ਵੀ ਇਹਨਾਂ ਦਾ ਨਿਰਯਾਤ ਕੀਤਾ ਜਾਂਦਾ ਹੈ।